ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਲੀਨ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ True crime case ਦੇ ਵਿੱਚ। ਇੱਥੇ ਅਸੀਂ ਤੁਹਾਨੂੰ ਅਪਰਾਧ ਜਗਤ ਨਾਲ ਜੁੜੀਆਂ ਬਹੁਤ ਸਾਰੀਆਂ ਸੱਚੀਆਂ ਘਟਨਾਵਾਂ ਨਾਲ ਰੂਬਰੂ ਕਰਵਾਉਂਦੇ ਹਾਂ ਤੇ ਜੇ ਹਾਲੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਹਾਨੂੰ ਬੇਨਤੀ ਹੈ ਕਿ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਚੱਲਦੇ ਹਾਂ ਅੱਜ ਦੀ ਕਹਾਣੀ ਵੱਲ। ਤਾਰੀਖ ਸੀ 22 ਜਨਵਰੀ 2022। ਹਰਿਆਣਾ ਦੇ ਸੋਨੀਪਤ ਜ਼ਿਲ੍ਹੇ ਦੇ ਗੰਨੌਰ ਥਾਣੇ 'ਚ ਇੱਕ 12 ਸਾਲ ਦੀ ਲੜਕੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਜਾਂਦੀ ਹੈ। ਰਿਪੋਰਟ ਦਰਜ ਹੁੰਦੇ ਹੀ ਪੂਰੇ ਪੁਲਿਸ ਮਹਿਕਮੇ 'ਚ ਤਹਿਲਕਾ ਮਚ ਜਾਂਦਾ ਹੈ, ਕਿਉਂਕਿ ਗਾਇਬ ਹੋਣ ਵਾਲੀ ਲੜਕੀ ਸੀ ਜਿਹੜੀ, ਉਹਨੇ ਕੁਝ ਸਮੇਂ ਪਹਿਲਾਂ ਹੀ ਇੱਕ ਪ੍ਰਤਿਸ਼ਠਿਤ ਐਗਜ਼ਾਮ ਪਾਸ ਕਰਕੇ ਕੈਨੇਡਾ ਦੀ ਵੱਡੀ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਪਾਉਂਦੇ ਹੋਏ ਜ਼ਿਲ੍ਹੇ ਭਰ ਵਿੱਚ ਚਰਚਾ ਬਟੋਰੀ ਸੀ ਤੇ ਫਿਲਹਾਲ ਕੈਨੇਡਾ 'ਚ ਰਹਿ ਕੇ ਉਹ ਆਪਣੀ ਪੜ੍ਹਾਈ ਕਰ ਰਹੀ ਸੀ। ਲੜਕੀ ਹਾਲ ਹੀ ਵਿੱਚ ਵਾਪਸ ਹਰਿਆਣਾ ਆਈ। ਕੇਸ ਦਰਜ ਹੋਣ ਤੋਂ ਬਾਅਦ ਮਾਮਲੇ ਦੀ ਜਾਂਚ ਕ੍ਰਾਈਮ ਬ੍ਰਾਂਚ ਨੂੰ ਸੌਂਪ ਦਿੱਤੀ ਜਾਂਦੀ ਹੈ ਤੇ ਮਹੀਨਾ ਭਰ ਇਸ ਕੇਸ ਦੀ ਇਨਵੈਸਟੀਗੇਸ਼ਨ ਚੱਲਦੀ ਰਹਿੰਦੀ ਹੈ, ਪਰ ਪੁਲਿਸ ਦੇ ਹੱਥ ਖਾਲੀ ਦੇ ਖਾਲੀ ਸੀਗੇ। ਪਰ 9 ਮਹੀਨੇ ਬਾਅਦ ਇੱਕ ਐਵੇਂ ਦੀ ਸੱਚਾਈ ਤੋਂ ਪਰਦਾ ਉੱਠਦਾ ਹੈ ਜਿਹਨੂੰ ਸੋਚ ਕੇ ਹਰ ਕਿਸੇ ਦੇ ਹੋਸ਼ ਉੱਡ ਜਾਂਦੇ ਹੈ। ਇਸ ਲੜਕੀ ਨੂੰ ਪਿਆਰ ਹੁੰਦਾ ਹੈ, ਪਰ ਪਿਆਰ ਦੇ ਵਿੱਚ ਇਹਨੂੰ ਧੋਖਾ ਮਿਲਦਾ ਹੈ। ਇਸ ਧੋਖੇ ਦੀ ਇੰਨੀ ਇਹਨੂੰ ਵੱਡੀ ਕੀਮਤ ਚੁਕਾਣੀ ਪਏਗੀ, ਇਸ ਕੁੜੀ ਨੇ ਕਦੀ ਕਲਪਨਾ ਵੀ ਨਹੀਂ ਕੀਤੀ ਹੋਣੀ। ਪੂਰੀ ਕਹਾਣੀ ਸੁਣ ਕੇ ਤੁਸੀਂ ਵੀ ਚੌਂਕ ਜਾਓਗੇ, ਸ਼ਾਇਦ ਤੁਸੀਂ ਵੀ ਪਿਆਰ ਕਰਨ ਤੋਂ ਪਹਿਲਾਂ 10 ਵਾਰੀ ਸੋਚੋਗੇ। ਇਸ ਘਟਨਾ ਨੂੰ ਅੰਜਾਮ ਦੇਣ ਦੀ ਪਿੱਛੇ ਦੀ ਵਜ੍ਹਾ ਬਹੁਤ ਹੀ ਅਜੀਬ ਸੀ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਇਸ ਘਟਨਾ ਦੀ ਪੂਰੀ ਕਹਾਣੀ ਜੋ ਵੀ ਹੋਈ ਸੀਗੀ ਉਹਦੇ ਵੱਲ। ਇਹ ਘਟਨਾ ਦੇ ਪਿੱਛੇ ਦੀ ਵਜ੍ਹਾ ਕੀ ਸੀ, ਜਾਣਦੇ ਹਾਂ ਪੂਰੀ ਡਿਟੇਲ ਦੇ ਨਾਲ ਇਸ ਵੀਡੀਓ ਦੇ ਵਿੱਚ। ਅਸੀਂ ਗੱਲ ਕਰ ਰਹੇ ਹਾਂ ਹਰਿਆਣਾ ਦੇ ਮਸ਼ਹੂਰ ਮੋਨਿਕਾ ਕੇਸ ਦੀ। 22 ਸਾਲ ਦੀ ਮੋਨਿਕਾ ਹਰਿਆਣਾ ਦੇ ਰੋਹਤਕ ਜ਼ਿਲ੍ਹੇ ਦੇ ਬੁਲੰਦ ਗਾਂਵ ਦੀ ਰਹਿਣ ਵਾਲੀ ਸੀ। ਬਚਪਨ ਤੋਂ ਹੀ ਮੋਨਿਕਾ ਜਿਹੜੀ ਸੀਗੀ ਉਹ ਪੜ੍ਹਾਈ ਲਿਖਾਈ 'ਚ ਕਾਫੀ ਤੇਜ਼ ਸੀ, ਇਸ ਲਈ ਪਰਿਵਾਰ ਵਾਲੇ ਵੀ ਉਹਨੂੰ ਬਹੁਤ ਅੱਗੇ ਤੱਕ ਪੜ੍ਹਾਉਣ ਦਾ ਫੈਸਲਾ ਕਰਦੇ ਆ। ਮੋਨਿਕਾ ਵੀ ਉਹਨਾਂ ਦੀ ਉਮੀਦਾਂ 'ਤੇ ਬੜੀ ਖਰੀ ਉਤਰੀ ਤੇ ਲਗਾਤਾਰ ਪੜ੍ਹਾਈ 'ਚ ਵਧੀਆ ਕਰਦੀ ਗਈ। ਇੱਕ ਟਾਈਮ ਤੋਂ ਬਾਅਦ ਮੋਨਿਕਾ ਕੈਨੇਡਾ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰਨ ਦਾ ਫੈਸਲਾ ਕਰਦੀ ਹੈ। ਪਰਿਵਾਰ ਵਾਲੇ ਵੀ ਮੋਨਿਕਾ ਦੇ ਇਸ ਫੈਸਲੇ ਦਾ ਪੂਰਾ ਸਮਰਥਨ ਕਰਦੇ ਹਨ, ਪਰ ਸਮੱਸਿਆ ਇਹ ਸੀ ਕਿ ਕੈਨੇਡਾ ਜਾਣ ਤੋਂ ਪਹਿਲਾਂ ਮੋਨਿਕਾ ਨੂੰ ਇੱਕ ਐਗਜ਼ਾਮ ਕਲੀਅਰ ਕਰਨਾ ਪੈਣਾ ਸੀ। ਇਸ ਐਗਜ਼ਾਮ ਦੀ ਤਿਆਰੀ ਦੇ ਲਈ ਉਹ ਆਪਣੇ ਘਰ ਨੂੰ ਛੱਡ ਕੇ ਹਰਿਆਣਾ ਦੇ ਸੋਨੀਪਤ ਜ਼ਿਲ੍ਹੇ ਦੇ ਗੰਨੌਰ 'ਚ ਰਹਿਣ ਵਾਲੀ ਆਪਣੀ ਮਾਸੀ ਦੇ ਘਰ ਜਾਂਦੀ ਹੈ। ਮਾਸੀ ਦੇ ਕੋਲ ਆਉਣ ਦੇ ਪਿੱਛੇ ਦਾ ਕਾਰਨ ਇਹ ਸੀ ਕਿ ਇੱਥੇ ਰਹਿ ਕੇ ਮੋਨਿਕਾ ਬਹੁਤ ਵਧੀਆ ਢੰਗ ਨਾਲ ਪੜ੍ਹਾਈ ਕਰ ਸਕੇ। ਇੱਥੇ ਰਹਿੰਦੇ ਹੋਏ ਮੋਨਿਕਾ ਬਹੁਤ ਵਧੀਆ ਪੜ੍ਹਾਈ ਕਰ ਰਹੀ ਸੀ, ਪਰ ਇਸ ਪੜ੍ਹਾਈ ਦੇ ਦੌਰਾਨ ਇੱਕ ਦਿਨ ਉਹਦੀ ਨਜ਼ਰ ਉਹਦੇ ਗਵਾਂਢ 'ਚ ਰਹਿਣ ਵਾਲੇ ਇੱਕ ਲੜਕੇ ਦੇ ਨਾਲ ਮਿਲਦੀ ਹੈ। ਇੱਕ ਦਿਨ, ਦੋ ਦਿਨ ਹੁੰਦੇ ਹੈ, ਆਏ ਦਿਨ ਹੁਣ ਉਸ ਲੜਕੇ ਦੇ ਨਾਲ ਮੋਨਿਕਾ ਦਾ ਜਿਹੜਾ ਆਹਮਣਾ ਸਾਹਮਣਾ ਹੋ ਰਿਹਾ ਸੀ। ਵੇਖਦੇ ਹੀ ਵੇਖਦੇ ਦੋਵੇਂ ਇੱਕ ਦੂਸਰੇ ਨੂੰ ਪਸੰਦ ਕਰਨ ਲੱਗ ਜਾਂਦੇ ਹੈ। ਮੋਨਿਕਾ ਉਸ ਮੁੰਡੇ ਨੂੰ ਬਹੁਤ ਪਸੰਦ ਕਰਨ ਲੱਗ ਜਾਂਦੀ ਹੈ। ਉਸ ਲੜਕੇ ਦਾ ਨਾਮ ਸੀਗਾ ਸੁਨੀਲ ਉਰਫ ਚਿੱਲਾ। ਬਹੁਤ ਜਲਦ ਮੋਨਿਕਾ ਸੁਨੀਲ ਦੇ ਪਿਆਰ 'ਚ ਪੈ ਜਾਂਦੀ ਹੈ ਤੇ ਦੋਵੇਂ ਇੱਕ ਦੂਸਰੇ ਦੇ ਨਾਲ ਜ਼ਿੰਦਗੀ ਬਿਤਾਉਣ ਦਾ ਹੈ ਜਿਹੜਾ ਉਹ ਫੈਸਲਾ ਲੈ ਲੈਂਦੇ ਆ। ਇਹਦੇ ਵਿੱਚ ਮੋਨਿਕਾ ਦਾ ਐਗਜ਼ਾਮ ਵੀ ਆ ਜਾਂਦਾ, ਉਹ ਆਈਲੈਟਸ ਦਾ ਐਗਜ਼ਾਮ ਪਾਸ ਕਰਕੇ ਕੈਨੇਡਾ ਜਾਣ ਲਈ ਐਲੀਜੀਬਲ ਹੋ ਜਾਂਦੀ ਹੈ। ਮੋਨਿਕਾ ਇਸ ਕਾਮਯਾਬੀ ਦੇ ਕਰਕੇ ਉਹਦੇ ਜਿਹੜੇ ਘਰ ਵਾਲੇ ਸੀਗੇ ਉਹ ਬਹੁਤ ਜ਼ਿਆਦਾ ਖੁਸ਼ ਹੁੰਦੇ ਆ। ਮੋਨਿਕਾ ਦੀ ਇਸ ਕਾਮਯਾਬੀ ਦੀ ਚਰਚਾ ਸੀਗੀ ਉਹ ਜ਼ਿਲ੍ਹੇ ਭਰ ਵਿੱਚ ਹੁੰਦੀ ਹੈ। ਸਾਰੀ ਕਾਗਜ਼ੀ ਕਾਰਵਾਈ ਸੀਗੀ ਜਿਹੜੀ ਉਹ ਪੂਰੀ ਕਰਨ ਤੋਂ ਬਾਅਦ ਅਖੀਰ ਪੜ੍ਹਾਈ ਦੇ ਲਈ ਮੋਨਿਕਾ 5 ਫਰਵਰੀ 2022 ਨੂੰ ਕੈਨੇਡਾ ਚਲੀ ਜਾਂਦੀ ਹੈ। ਕੈਨੇਡਾ ਜਾ ਕੇ ਮੋਨਿਕਾ ਬਿਜ਼ਨਸ ਮੈਨੇਜਮੈਂਟ ਦਾ ਕੋਰਸ ਕਰਨ ਲੱਗਦੀ ਹੈ। ਹਾਲੇ ਮੋਨਿਕਾ ਨੂੰ ਗਏ ਹੋਏ ਕੁਝ ਹੀ ਦਿਨ ਹੋਏ ਸੀ ਕਿ ਸੁਨੀਲ ਫੋਨ ਕਰਕੇ ਮੋਨਿਕਾ ਨੂੰ ਵਿਆਹ ਕਰਨ ਦੇ ਲਈ ਜਲਦ ਤੋਂ ਜਲਦ ਭਾਰਤ ਬੁਲਾਉਣ ਲੱਗਦਾ ਹੈ। ਸੁਨੀਲ ਦੀ ਜਿੱਦ ਦੀ ਵਜ੍ਹਾ ਤੋਂ ਮੋਨਿਕਾ 17 ਦਿਨਾਂ ਦੇ ਵਿੱਚ ਵਿੱਚ ਕੈਨੇਡਾ ਤੋਂ ਵਾਪਿਸ ਭਾਰਤ ਆ ਜਾਂਦੀ ਹੈ। 17 ਦਿਨਾਂ ਤੋਂ ਬਾਅਦ ਯਾਨੀ 22 ਜਨਵਰੀ 2022 ਨੂੰ ਮੋਨਿਕਾ ਬਿਨਾਂ ਆਪਣੇ ਪਰਿਵਾਰ ਵਾਲਿਆਂ ਨੂੰ ਦੱਸੇ ਕੈਨੇਡਾ ਤੋਂ ਵਾਪਿਸ ਹਰਿਆਣਾ ਆ ਜਾਂਦੀ ਹੈ। ਇੱਥੇ ਆਉਣ ਤੋਂ ਬਾਅਦ ਉਹ ਆਪਣੇ ਜਿਹੜਾ ਸੀਗਾ ਜਿਹਨੂੰ ਉਹ ਪਿਆਰ ਕਰਦੀ ਸੀ ਸੁਨੀਲ, ਉਹਨੂੰ ਮਿਲਦੀ ਹੈ ਤੇ ਦੋਵੇਂ ਚੁੱਪਚਾਪ ਦੁਨੀਆ ਤੋਂ ਨਜ਼ਰ ਬਚਾ ਕੇ ਇਕੱਠੇ ਰਹਿਣ ਲੱਗਦੇ ਆ। ਤੇ ਫਿਰ 29 ਜਨਵਰੀ 2022 ਨੂੰ ਮੋਨਿਕਾ ਗਾਜ਼ੀਆਬਾਦ ਦੇ ਆਰਿਆ ਸਮਾਜ ਮੰਦਿਰ ਦੇ ਵਿੱਚ ਸੁਨੀਲ ਦੇ ਨਾਲ ਚੁੱਪਚਾਪ ਵਿਆਹ ਕਰਵਾ ਲੈਂਦੀ ਹੈ। ਵਿਆਹ ਤੋਂ ਅਗਲੇ ਹੀ ਦਿਨ ਯਾਨੀ 30 ਜਨਵਰੀ 2022 ਮੋਨਿਕਾ ਹੁਣ ਬਿਨਾਂ ਕਿਸੇ ਨੂੰ ਦੱਸੇ ਵਾਪਸ ਕੈਨੇਡਾ ਵੀ ਚਲੀ ਜਾਂਦੀ ਹੈ। ਉਹ ਆਪਣੀ ਪੜ੍ਹਾਈ ਕਰਨ ਲੱਗ ਜਾਂਦੀ ਹੈ ਅੱਗੇ ਦੀ ਉੱਥੇ। ਹੁਣ ਕੁਝ ਮਹੀਨਿਆਂ ਤੱਕ ਮੋਨਿਕਾ ਕੈਨੇਡਾ 'ਚ ਰਹਿੰਦੀ ਹੈ, ਪਰ ਉਹਦੇ ਸੁਭਾਅ 'ਚ ਕਾਫੀ ਬਦਲਾਅ ਆਉਣਾ ਸ਼ੁਰੂ ਹੋ ਜਾਂਦਾ ਹੈ। ਉਹਦੇ ਪਰਿਵਾਰ 'ਚੋਂ ਜਦੋਂ ਵੀ ਉਹਨੂੰ ਕੋਈ ਫੋਨ ਕਰਦਾ ਤਾਂ ਮੋਨਿਕਾ ਅਕਸਰ ਉਹਦਾ ਕਾਲ ਕੱਟ ਦਿੰਦੀ ਜਾਂ ਫਿਰ ਉਹ ਗੱਲ ਨੂੰ ਟਾਲ ਦਿੰਦੀ। ਐਵੇਂ ਹੀ ਅਪ੍ਰੈਲ ਮਹੀਨੇ ਤੱਕ ਚੱਲਦਾ ਰਹਿੰਦਾ ਹੈ। ਅਪ੍ਰੈਲ ਮਹੀਨੇ ਦੇ ਅਖੀਰ 'ਚ ਐਵੇਂ ਦੀ ਜਿਹੜੀਆਂ ਸਥਿਤੀ ਸੀਗੀ ਜਿਹੜੀ ਉਹ ਬਣਨੀ ਸ਼ੁਰੂ ਹੋ ਜਾਂਦੀ ਹੈ ਕਿ ਮੋਨਿਕਾ ਆਪਣੇ ਪਰਿਵਾਰ ਤੇ ਰਿਸ਼ਤੇਦਾਰਾਂ ਦਾ ਫੋਨ ਚੱਕਣਾ ਵੀ ਤਕਰੀਬਨ ਬੰਦ ਕਰ ਦਿੰਦੀ ਹੈ। ਇੱਥੋਂ ਤੱਕ ਕਿ ਉਹ ਆਪਣੇ ਕਈ ਕਰੀਬੀ ਰਿਸ਼ਤੇਦਾਰਾਂ ਦੇ ਨੰਬਰ ਬਲੌਕ ਲਿਸਟ 'ਚ ਵੀ ਪਾ ਦਿੰਦੀ ਹੈ। ਹੁਣ ਕੁੱਲ ਮਿਲਾ ਕੇ ਪਰਿਵਾਰ ਵਾਲੇ ਚਾਹ ਕੇ ਵੀ ਮੋਨਿਕਾ ਦੇ ਨਾਲ ਸੰਪਰਕ ਸੀਗਾ ਜਿਹੜਾ ਉਹ ਨਹੀਂ ਕਰ ਸਕਦੇ ਸੀਗੇ। ਹੁਣ ਅਗਲੇ ਕਈ ਦਿਨਾਂ ਤੱਕ ਮੋਨਿਕਾ ਦੇ ਪਰਿਵਾਰ ਵਾਲੇ ਮੋਨਿਕਾ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹੈ।
ਪਰ ਜਿਹੜੀ ਮੋਨਿਕਾ ਸੀਗੀ, ਉਹਦਾ ਕਿਤੇ ਵੀ ਕੋਈ ਅਤਾ ਪਤਾ ਨਹੀਂ ਤੇ ਅਖੀਰ ਵਿੱਚ ਮੋਨਿਕਾ ਦੀ ਮਾਸੀ ਗਨੌਰ ਥਾਣੇ 'ਚ ਜਾ ਕੇ ਮੋਨਿਕਾ ਦੀ ਗੁੰਮਸ਼ੁਦਗੀ ਦੀ ਜਿਹੜੀ ਰਿਪੋਰਟ ਆ, ਉਹ ਦਰਜ ਕਰਵਾ ਕੇ ਆਉਂਦੀ ਹੈ। ਇਸ ਰਿਪੋਰਟ 'ਚ ਮੋਨਿਕਾ ਦੀ ਮੌਸੀ ਆਪਣੇ ਜਿਹੜੇ ਗਵਾਂਢੀ ਸੀਗਾ ਸੁਨੀਲ, ਉਹਦੇ ਉੱਤੇ ਮੋਨਿਕਾ ਦੇ ਅਪਹਰਨ ਦਾ ਸ਼ੱਕ ਜਤਾਉਂਦੀ ਹੈ। ਇਸ ਰਿਪੋਰਟ ਦੇ ਆਧਾਰ ਤੇ ਗਨੌਰ ਪੁਲਿਸ ਆਪਣੀ ਜਾਂਚ ਅੱਗੇ ਵਧਾਉਂਦੀ ਹੈ, ਪਰ ਜਾਂਚ ਦੀ ਰਫ਼ਤਾਰ ਇੰਨੀ ਸਲੋ ਸੀ ਕਿ ਮੋਨਿਕਾ ਦੇ ਪਰਿਵਾਰ ਵਾਲੇ ਹਰਿਆਣਾ ਦੇ ਮੁੱਖ ਮੰਤਰੀ ਔਰ ਫਿਰ ਗ੍ਰਹਿ ਮੰਤਰੀ ਤੱਕ ਆਪਣੀ ਗੁਹਾਰ ਲੈ ਕੇ ਜਾਂਦੇ ਹੈ ਕਿ ਇਸ ਕੇਸ ਨੂੰ ਕ੍ਰਾਈਮ ਬ੍ਰਾਂਚ ਨੂੰ ਸੌਂਪ ਦਿੱਤਾ ਜਾਏ। ਮੋਨਿਕਾ ਦੇ ਪਰਿਵਾਰ ਵਾਲਿਆਂ ਦੀ ਰਿਕੁਐਸਟ ਤੇ ਹੁਣ ਇਸ ਜਾਂਚ ਨੂੰ ਜਿਹੜੀ ਰੋਹਤਕ ਆਈਜੀ ਨੂੰ ਸੌਂਪ ਦਿੱਤੀ ਜਾਂਦੀ ਹੈ। ਰੋਹਤਕ ਆਈਜੀ ਇਸ ਕੇਸ ਦੀ ਜਾਂਚ ਭਿਵਾਨੀ CIA team ਨੂੰ ਸੌਂਪ ਦਿੰਦੇ ਹੈ। ਹੁਣ ਪੁਲਿਸ ਵਾਲੇ ਸਭ ਤੋਂ ਪਹਿਲਾਂ ਇਸ ਕੇਸ ਦੇ ਪ੍ਰਾਈਮ ਜਿਹੜਾ ਸਸਪੈਕਟ ਸੀਗਾ ਸੁਨੀਲ ਦੀ ਤਲਾਸ਼ 'ਚ ਲੱਗ ਜਾਂਦੀ ਹੈ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਸੁਨੀਲ ਦਾ ਕਿਤੇ ਅਤਾ ਪਤਾ ਨਹੀਂ ਚੱਲਦਾ, ਪਰ ਪੁਲਿਸ ਵਾਲੇ ਹਿੰਮਤ ਨਹੀਂ ਹਾਰਦੇ, ਉਹ ਆਪਣੀ ਮਿਹਨਤ ਜਾਰੀ ਰੱਖਦੇ ਹੈ। ਇਸ ਕੰਮ 'ਚ ਪੁਲਿਸ ਨੂੰ ਪਤਾ ਚੱਲਦਾ ਹੈ ਕਿ ਸੁਨੀਲ ਉੱਤਰ ਪ੍ਰਦੇਸ਼ 'ਚ ਕਿਤੇ ਰਹਿ ਰਿਹਾ ਹੈ। ਬਸ ਇਸੇ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਛਾਪੇਮਾਰੀ ਕਰਕੇ ਉੱਤਰ ਪ੍ਰਦੇਸ਼ 'ਚ 2 ਅਪ੍ਰੈਲ 2023 ਨੂੰ ਸੁਨੀਲ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰੀ ਤੋਂ ਬਾਅਦ ਸੁਨੀਲ ਨੂੰ ਉੱਥੋਂ ਦੀ ਸਥਾਈ ਅਦਾਲਤ ਸੀਗੀ ਜਿਹੜੀ, ਉੱਥੇ ਪੇਸ਼ ਕੀਤਾ ਜਾਂਦਾ ਹੈ। ਉੱਥੇ 8 ਦਿਨਾਂ ਦੀ ਪੁਲਿਸ ਰਿਮਾਂਡ ਤੇ ਉਹਨੂੰ ਭੇਜ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਸੁਨੀਲ ਤੋਂ ਪੁੱਛਤਾਛ ਦਾ ਜਿਹੜਾ ਸਿਲਸਿਲਾ ਸੀਗਾ ਜਿਹੜਾ, ਉਹ ਸ਼ੁਰੂ ਕਰ ਦਿੱਤਾ ਜਾਂਦਾ ਹੈ। ਸ਼ੁਰੂ 'ਚ ਸੁਨੀਲ ਸੀਗਾ ਜਿਹੜਾ, ਉਹ ਆਪਣੇ ਸਾਰੇ ਆਰੋਪ ਸੀਗਾ ਉਹਨਾਂ ਤੋਂ ਸਾਫ਼-ਸਾਫ਼ ਮੁੱਕਰ ਰਿਹਾ ਸੀ। ਉਹ ਖੁਦ ਨੂੰ ਬੇਗੁਨਾਹ ਦੱਸ ਰਿਹਾ ਸੀ ਕਿ ਮੋਨਿਕਾ ਤੇ ਉਹਦੇ ਪਰਿਵਾਰ ਵਾਲੇ ਉਸ ਨੂੰ ਫਸਾ ਰਹੇ ਹੈ। ਪਰ ਪੁਲਿਸ ਸੁਨੀਲ ਦੀ ਮਿੱਠੀਆਂ ਗੱਲਾਂ 'ਚ ਆਉਣ ਦੀ ਬਜਾਏ ਆਪਣੇ ਅੰਦਾਜ਼ 'ਚ ਪੁੱਛਤਾਛ ਕਰਨੀ ਸ਼ੁਰੂ ਕਰਦੇ ਹੈ। ਪੁਲਿਸ ਦੀ ਸਖਤੀ ਦੇ ਅੱਗੇ ਸੁਨੀਲ ਦੀ ਜਿਹੜੀ ਸਾਰੀ ਚਾਲਾਕੀ ਸੀਗੀ, ਉਹ ਫੇਲ ਹੋਣ ਲੱਗਦੀ ਹੈ। ਫਿਰ ਇੱਕ ਹੈਰਾਨ ਕਰ ਦੇਣ ਵਾਲੀ ਸੱਚਾਈ ਤੋਂ ਪਰਦਾ ਉੱਠਦਾ ਹੈ। ਸੁਨੀਲ ਦੱਸਦਾ ਹੈ ਕਿ ਮੋਨਿਕਾ ਦੇ ਨਾਲ ਉਹਦੀ ਪਹਿਲੀ ਮੁਲਾਕਾਤ ਉਦੋਂ ਹੋਈ ਜਦੋਂ ਮੋਨਿਕਾ ਆਪਣੀ ਮਾਸੀ ਦੇ ਕੋਲ ਪੜ੍ਹਨ ਦੇ ਲਈ ਆਈ ਸੀ। ਸੁਨੀਲ ਮੋਨਿਕਾ ਦੀ ਮਾਸੀ ਦੇ ਘਰ ਦੁੱਧ ਲੈਣ ਲਈ ਆਇਆ ਕਰਦਾ ਸੀ। ਇੱਥੇ ਹੀ ਮੋਨਿਕਾ ਦੀ ਮਾਸੀ ਨੇ ਮੋਨਿਕਾ ਦੀ ਮੁਲਾਕਾਤ ਸੀਗੀ ਜਿਹੜੀ, ਉਹ ਸੁਨੀਲ ਦੇ ਨਾਲ ਕਰਵਾਈ ਸੀ। ਦੋਵੇਂ ਇੱਕ ਦੂਸਰੇ ਨੂੰ ਭੈਣ ਭਰਾ ਮੰਨਣ ਲੱਗਦੇ ਐ। ਇੱਥੋਂ ਤੱਕ ਕਿ ਰੱਖੜੀ ਦੇ ਮੌਕੇ ਤੇ ਜਿਹੜੀ ਮੋਨਿਕਾ ਸੀਗੀ, ਉਹ ਸੁਨੀਲ ਨੂੰ ਰੱਖੜੀ ਵੀ ਬੰਨ੍ਹਦੀ ਸੀ, ਪਰ ਦੋਨੋਂ ਨੇ ਜਿਹੜੀ ਉਹ ਰੱਖੜੀ ਦੀ ਜਿਹੜੀ ਉਹ ਕਸਮ ਸੀਗੀ, ਉਹ ਲੰਬੇ ਸਮੇਂ ਤੱਕ ਨਹੀਂ ਨਿਭਾ ਪਾਏ ਤੇ ਇਸ ਪਵਿੱਤਰ ਰਿਸ਼ਤੇ ਨੂੰ ਉਹਨਾਂ ਨੇ ਦਾਗਦਾਰ ਕਰਦੇ ਇੱਕ ਦੂਸਰੇ ਦੇ ਪ੍ਰੇਮ 'ਚ ਜਿਹੜੇ ਉਹ ਪੈ ਜਾਂਦੇ ਹੈ ਤੇ ਚੁੱਪਚਾਪ ਵਿਆਹ ਕਰਵਾਉਣ ਦਾ ਫੈਸਲਾ ਕਰ ਲੈਂਦੇ ਹੈ। ਸੁਨੀਲ ਆਪਣਾ ਪੁਲਿਸ ਦੀ ਪੁੱਛਤਾਛ ਦੇ ਵਿੱਚ ਇਹ ਵੀ ਖੁਲਾਸਾ ਕਰਦਾ ਹੈ ਕਿ ਮੋਨਿਕਾ ਦੇ ਨਾਲ ਵਿਆਹ ਕਰਕੇ ਮਹੀਨੇ ਬਾਅਦ, ਯਾਨੀ ਅਪ੍ਰੈਲ ਮਹੀਨੇ 'ਚ ਇੱਕ ਵਾਰ ਫਿਰ ਤੋਂ ਉਸਨੂੰ ਜ਼ਬਰਦਸਤੀ ਕੈਨੇਡਾ ਤੋਂ ਬੁਲਾ ਲੈਂਦਾ ਹੈ ਤੇ ਉਹਦੇ ਨਾਲ ਰਹਿਣ ਲੱਗਦਾ ਆ। ਇਸ ਗੱਲ ਦੀ ਜਾਣਕਾਰੀ ਮੋਨਿਕਾ ਆਪਣੇ ਪਰਿਵਾਰ ਵਾਲਿਆਂ ਨੂੰ ਨਹੀਂ ਦਿੰਦੀ। ਵਜ੍ਹਾ ਇਹ ਸੀ ਕਿ ਮੋਨਿਕਾ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਫੋਨ ਗੱਲ ਕਰਨਾ ਹੈ ਉਹ ਬੰਦ ਕਰ ਦਿੰਦੀ ਹੈ ਔਰ ਉਹਨੇ ਆਪਣੇ ਕਈ ਕਰੀਬੀ ਰਿਸ਼ਤੇਦਾਰਾਂ ਨੂੰ ਬਲੌਕ ਵੀ ਕੀਤਾ ਹੋਇਆ ਸੀ। ਸੁਨੀਲ ਦੇ ਦੱਸੇ ਮੁਤਾਬਿਕ ਸੁਨੀਲ ਤੇ ਮੋਨਿਕਾ ਦੁਨੀਆ ਦੀ ਨਜ਼ਰਾਂ ਤੋਂ ਬਚ ਕੇ ਅਗਲੇ ਕਈ ਮਹੀਨਿਆਂ ਤੱਕ ਇਕੱਠੇ ਰਹਿੰਦੇ ਹੈ ਤੇ ਸਮੇਂ-ਸਮੇਂ ਤੇ ਉਹ ਆਪਣਾ ਠਿਕਾਣਾ ਸੀਗਾ ਜਿਹੜਾ ਉਹ ਰਹਿਣ ਦਾ, ਉਹ ਵੀ ਬਦਲਦੇ ਰਹਿੰਦੇ ਆ। ਸ਼ੁਰੂ-ਸ਼ੁਰੂ 'ਚ ਇਹਨਾਂ ਦੋਨਾਂ 'ਚ ਬਹੁਤ ਜ਼ਿਆਦਾ ਪਿਆਰ ਰਹਿੰਦਾ, ਪਰ ਟਾਈਮ ਦੇ ਨਾਲ-ਨਾਲ ਇਹਨਾਂ ਦੇ ਰਿਸ਼ਤੇ 'ਚ ਜਿਹੜੀ ਸੀਗੀ ਉਹ ਕੜਵਾਹਟ ਆਉਣੀ ਸ਼ੁਰੂ ਹੋ ਜਾਂਦੀ ਹੈ। ਹੁਣ ਹਰ ਵੇਲੇ ਇਹਨਾਂ 'ਚ ਜਿਹੜਾ ਝਗੜਾ ਰਹਿਣ ਲੱਗਦਾ ਹੈ। ਇਹਨਾਂ ਝਗੜਿਆਂ ਦੇ ਵਿੱਚ ਕਿਸੇ ਤਰ੍ਹਾਂ ਇਹ ਦੋਵੇਂ ਇਕੱਠੇ ਰਹਿ ਰਹੇ ਹੁੰਦੇ ਆ। ਇਸੇ ਵਿੱਚ ਹੀ 29 ਜੂਨ 2022 ਨੂੰ ਜਦੋਂ ਸੁਨੀਲ ਮੋਨਿਕਾ ਨੂੰ ਲੈ ਕੇ ਆਪਣੀ ਗੱਡੀ ਰਾਹੀਂ ਝੰਜਾਰਾ ਇੱਕ ਜਗ੍ਹਾ ਆ, ਉੱਥੇ ਇਹਨਾਂ ਦਾ ਫਾਰਮ ਹਾਊਸ ਹੁੰਦਾ ਆ, ਤੇ ਉਹਦੇ ਵੱਲ ਜਾ ਰਿਹਾ ਸੀ, ਤਾਂ ਕਾਰ ਦੇ ਵਿੱਚ ਇਹਨਾਂ ਦੋਨਾਂ ਦੀ ਇੰਨੀ ਜ਼ਿਆਦਾ ਅਣਬਣ ਹੋ ਜਾਂਦੀ ਹੈ ਕਿ ਸੁਨੀਲ ਨੇ ਗੱਡੀ 'ਚ ਰੱਖੀ ਪਿਸਟਲ ਕੱਢ ਕੇ ਇੱਕ ਸੁਨਸਾਨ ਜਗ੍ਹਾ 'ਤੇ ਗੱਡੀ ਨੂੰ ਖੜ੍ਹੀ ਕਰਨ ਤੋਂ ਬਾਅਦ ਦੋ ਗੋਲੀਆਂ ਮੋਨਿਕਾ ਦੇ ਸਿਰ ਦੇ ਵਿੱਚ ਮਾਰੀਆਂ। ਸੁਨੀਲ ਦੇ ਬਿਆਨ ਦੇ ਅਨੁਸਾਰ ਗੋਲੀ ਲੱਗਣ ਤੋਂ ਬਾਅਦ ਉਹ ਲਾਸ਼ ਨੂੰ ਆਪਣੀ ਕਾਰ ਦੀ ਡਿੱਗੀ 'ਚ ਰੱਖਦਾ ਹੈ ਤੇ ਉਹਨੂੰ ਚੰਗੇ ਤਰੀਕੇ ਦੇ ਨਾਲ ਕਵਰ ਕਰਦਾ ਹੈ। ਹੁਣ ਸੁਨੀਲ ਨੂੰ ਸਮਝ ਨਹੀਂ ਸੀ ਆ ਰਿਹਾ ਇਸ ਲਾਸ਼ ਨੂੰ ਠਿਕਾਣੇ ਕਿੱਥੇ ਲਾਇਆ ਜਾਏ। ਇਸ ਲਈ ਉਹ ਅਗਲਾ ਕਦਮ ਚੱਕਣ ਤੋਂ ਪਹਿਲਾਂ ਲਾਸ਼ ਨੂੰ ਇਸੇ ਤਰ੍ਹਾਂ ਹੀ ਲੈ ਕੇ ਘੁੰਮਦਾ ਰਹਿੰਦਾ ਹੈ। ਫਿਰ ਉਹ ਫਾਰਮ ਹਾਊਸ ਚਲਾ ਜਾਂਦਾ ਆ ਤੇ ਉੱਥੇ ਕਾਰ ਨੂੰ ਪਾਰਕਿੰਗ 'ਚ ਖੜ੍ਹੀ ਕਰਨ ਤੋਂ ਬਾਅਦ ਉਹਨੂੰ ਚੰਗੇ ਤਰੀਕੇ ਦੇ ਨਾਲ ਫਿਰ ਤੋਂ ਕਵਰ ਕਰਦਾ ਆ। ਉਹ ਲਾਸ਼ ਨੂੰ ਠਿਕਾਣੇ ਲਗਾਉਣ ਦੀ ਪਲੈਨਿੰਗ ਤੇ ਕੰਮ ਕਰਨ ਲੱਗਦਾ ਆ। ਇਸੇ ਦੌਰਾਨ ਉਹਨੂੰ ਖਿਆਲ ਆਉਂਦਾ ਆ ਕਿ ਕਿਉਂ ਨਾ ਇਸ ਲਾਸ਼ ਨੂੰ ਇਸੇ ਫਾਰਮ ਹਾਊਸ 'ਚ ਮੈਂ ਦਫਨਾ ਦੇਵਾਂ। ਇਸ ਤੋਂ ਬਾਅਦ ਉਹ ਅਗਲੀ ਸਵੇਰ ਸੁਨੀਲ ਆਪਣੇ ਘਰ ਤੋਂ ਕੁਝ ਮਜ਼ਦੂਰਾਂ ਨੂੰ ਬੁਲਾਉਂਦਾ ਆ ਤੇ ਉਹ ਘਰ ਦੇ ਅੰਦਰ ਲਗਭਗ 10 ਫੀਟ ਗੱਡਾ ਗਹਿਰਾ ਸੀਗਾ ਜਿਹੜਾ ਉਹ ਖੱਡਾ ਖੁਦਵਾਉਂਦਾ ਆ। ਮਜ਼ਦੂਰ ਜਦੋਂ ਇਸ ਖੱਡੇ ਖੋਦਣ ਦੇ ਉਦੇਸ਼ ਦੇ ਬਾਰੇ ਉਹਨੂੰ ਪੁੱਛਦੇ ਆ ਤਾਂ ਸੁਨੀਲ ਉਹਨਾਂ ਨੂੰ ਗੱਲਾਂ ਦੇ ਵਿੱਚ ਉਲਝਾ ਲੈਂਦਾ ਆ। ਤਾਂ ਇਸੇ ਤਰ੍ਹਾਂ ਮਜ਼ਦੂਰ ਖੱਡਾ ਸੀਗਾ ਜਿਹੜਾ ਉਹ ਪੁੱਟ ਕੇ ਚਲੇ ਜਾਂਦੇ ਆ। ਮਜ਼ਦੂਰਾਂ ਦੇ ਜਾਣ ਤੋਂ ਬਾਅਦ ਸੁਨੀਲ ਬੜੀ ਸਾਵਧਾਨੀ ਦੇ ਨਾਲ ਉਸ ਸ਼ਵ ਨੂੰ ਗੱਡੀ ਦੇ ਵਿੱਚੋਂ ਕੱਢ ਕੇ ਉਸ ਖੱਡੇ ਦੇ ਵਿੱਚ ਦਫਨਾ ਦਿੰਦਾ ਹੈ। ਸੁਨੀਲ ਨੇ ਇਸ ਅਪਰਾਧ ਨੂੰ ਇੰਨੀ ਸਫਾਈ ਦੇ ਨਾਲ ਅੰਜਾਮ ਦਿੱਤਾ ਸੀ ਕਿ ਕਿਸੇ ਨੂੰ ਉਸ ਦੇ ਉੱਤੇ ਰੱਤੀ ਵੀ ਸ਼ੱਕ ਨਾ ਹੋ ਸਕੇ। ਉਹ ਅਗਲੇ ਕਈ ਮਹੀਨਿਆਂ ਤੱਕ ਆਪਣੀ ਜ਼ਿੰਦਗੀ ਐਵੇਂ ਹੀ ਜਿੰਦਾ ਰਿਹਾ ਬੇਖੌਫ ਹੋ ਕੇ। ਸੁਨੀਲ ਦੇ ਇਸ ਖੁਲਾਸੇ ਤੋਂ ਬਾਅਦ ਸਾਰੇ ਹੈਰਾਨ ਰਹਿ ਜਾਂਦੇ ਔਰ ਫਿਰ ਇਸ ਦੀ ਨਿਸ਼ਾਨਦੇਹੀ ਤੇ ਭਿਵਾਨੀ ਕ੍ਰਾਈਮ ਬ੍ਰਾਂਚ ਦੀ ਟੀਮ ਸੁਨੀਲ ਦੇ ਫਾਰਮ ਹਾਊਸ ਤੇ ਛਾਪਾ ਮਾਰਦੀ ਹੈ ਤੇ ਮਜ਼ਦੂਰਾਂ ਦੀ ਮਦਦ ਦੇ ਨਾਲ ਉਹ ਜਿਹੜਾ ਖੱਡਾ ਸੀਗਾ ਉਹਨੂੰ ਫਿਰ ਤੋਂ ਖੁਦਵਾਇਆ ਜਾਂਦਾ ਆ। ਲਗਭਗ 10 ਫੀਟ ਦੀ ਖੁਦਾਈ ਕਰਨ ਤੋਂ ਬਾਅਦ ਪੁਲਿਸ ਨੂੰ ਮੋਨਿਕਾ ਦਾ ਕੰਕਾਲ ਸੀਗਾ ਉਹ ਬਰਾਮਦ ਹੋ ਜਾਂਦਾ ਹੈ।
ਪੁਲਿਸ ਜਾਂਚ ਇੱਕ ਹੋਰ ਹੈਰਾਨ ਕਰ ਦੇਣ ਵਾਲਾ ਖੁਲਾਸਾ ਇਹ ਹੁੰਦਾ ਆ ਕਿ 22 ਸਾਲ ਦੀ ਮੋਨਿਕਾ ਜਿਸ ਸੁਨੀਲ ਦੇ ਪਿਆਰ ਦੇ ਵਿੱਚ ਪਈ ਸੀਗੀ, ਉਹ 37 ਸਾਲ ਦਾ ਸੁਨੀਲ ਸੀਗਾ। ਉਹਦੇ ਪਿਆਰ 'ਚ ਉਹ ਪਾਗਲ ਹੋਈ ਪਈ ਸੀ। ਉਹ ਸੁਨੀਲ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਸੀ ਤੇ ਉਹਦੇ ਦੋ ਬੱਚੇ ਵੀ ਸੀ। ਸੁਨੀਲ ਦੇ ਖੁਲਾਸੇ ਤੋਂ ਬਾਅਦ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਆ। ਹੁਣ ਪੁਲਿਸ ਹੋਰ ਪੁਖਤਾ ਸਬੂਤ ਜੁਟਾਉਣ ਦੇ ਵਿੱਚ ਲੱਗ ਜਾਂਦੀ ਹੈ। ਇਸ ਕੰਮ 'ਚ ਕਈ ਮਹੀਨੇ ਲੱਗ ਜਾਂਦੇ ਆ। ਪੁਲਿਸ ਸੁਨੀਲ ਦੀ ਹੀ ਨਿਸ਼ਾਨਦੇਹੀ ਤੇ ਉਹ ਪਿਸਟਲ ਵੀ ਬਰਾਮਦ ਕਰ ਲੈਂਦੀ ਹੈ, ਜਿਹਦਾ ਇਸਤੇਮਾਲ ਮੋਨਿਕਾ ਦੀ ਹੱਤਿਆ ਦੇ ਵਿੱਚ ਕੀਤਾ ਗਿਆ ਸੀ। ਫੋਰੈਂਸਿਕ ਲੈਬ ਦੀ ਜਾਂਚ ਤੋਂ ਖੁਲਾਸਾ ਹੁੰਦਾ ਆ ਕਿ ਇਸ ਪਿਸਟਲ ਤੋਂ ਚੱਲੀ ਗੋਲੀ ਮੋਨਿਕਾ ਦੇ ਸਿਰ ਦੇ ਵਿੱਚ ਫਸੀ ਹੋਈ ਸੀ। ਹੁਣ ਲੋਕਾਂ ਦੇ ਜ਼ਿਹਨ ਦੇ ਵਿੱਚ ਇੱਕ ਸਵਾਲ ਆਉਣ ਲੱਗਦਾ ਹੈ ਕਿ ਜਦੋਂ ਸੁਨੀਲ ਮੋਨਿਕਾ ਨੂੰ ਇੰਨਾ ਪਿਆਰ ਕਰਦਾ ਸੀ, ਤਾਂ ਅਖੀਰ ਐਵੇਂ ਦੀ ਕਿਹੜੀ ਗੱਲ ਹੋ ਗਈ ਕਿ ਸੁਨੀਲ ਨੇ ਮੋਨਿਕਾ ਦੀ ਜਾਨ ਲੈ ਲਈ। ਪੁਲਿਸ ਵੀ ਮਰਡਰ ਦੇ ਜਿਹੜੇ ਮੋਟਿਵ ਦਾ ਪਤਾ ਲਾਉਣ ਦੀ ਕੋਸ਼ਿਸ਼ 'ਚ ਲੱਗੀ ਹੋਈ ਸੀ। ਹੁਣ ਇੱਥੇ ਸੁਨੀਲ ਸੀਗਾ ਜਿਹੜਾ, ਉਹ ਮੋਨਿਕਾ ਦੀ ਹੱਤਿਆ ਦੇ ਪਿੱਛੇ ਦੀ ਸਾਰੀ ਜਿਹੜੀ ਸੱਚਾਈ ਸੀਗੀ ਉਹ ਦੱਸਦਾ ਆ। ਸੁਨੀਲ ਖੁਲਾਸਾ ਕਰਦਾ ਹੈ ਕਿ ਦਰਅਸਲ ਉਹ ਆਪਣੀ ਸ਼ਾਦੀਸ਼ੁਦਾ ਜ਼ਿੰਦਗੀ ਤੋਂ ਖੁਸ਼ ਨਹੀਂ ਸੀ, ਇਸ ਲਈ ਉਹ ਕਿਸੇ ਵੀ ਹਾਲ 'ਚ ਕੈਨੇਡਾ ਜਾਣਾ ਚਾਹੁੰਦਾ ਸੀ, ਪਰ ਕਾਫੀ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਕੈਨੇਡਾ ਜਾਣ ਦਾ ਰਸਤਾ ਉਹਨੂੰ ਕਿਤੇ ਵੀ ਨਜ਼ਰ ਨਹੀਂ ਸੀ ਆ ਰਿਹਾ। ਇਤਫਾਕ ਦੇ ਨਾਲ ਇਸੇ ਦੌਰਾਨ ਉਹਦੀ ਦੋਸਤੀ ਸੀਗੀ ਜਿਹੜੀ ਉਹ ਮੋਨਿਕਾ ਦੇ ਨਾਲ ਹੁੰਦੀ ਹੈ। ਹੁਣ ਜਦੋਂ ਸੁਨੀਲ ਨੂੰ ਪਤਾ ਚੱਲਦਾ ਹੈ ਕਿ ਮੋਨਿਕਾ ਪੜ੍ਹਾਈ ਦੇ ਲਈ ਕੈਨੇਡਾ ਜਾਣਾ ਚਾਹੁੰਦੀ ਹੈ, ਤਾਂ ਉਹ ਜਾਣਬੁੱਝ ਕੇ ਸੁਨੀਲ ਮੋਨਿਕਾ ਦੇ ਨਾਲ ਹੋਰ ਨਜ਼ਦੀਕੀਆਂ ਵਧਾਉਣ 'ਚ ਲੱਗਦਾ ਹੈ। ਇਸ ਜੱਦੋ-ਜਹਿਦ 'ਚ ਲੱਗਦਾ ਹੈ ਕਿ ਚਲੋ ਮੋਨਿਕਾ ਦੇ ਨਾਲ ਰਿਸ਼ਤਾ ਵਧੀਆ ਕਰਕੇ ਸ਼ਾਇਦ ਉਹਦਾ ਕੈਨੇਡਾ ਜਾਣ ਦਾ ਸੁਪਨਾ ਕਿਤੇ ਨਾ ਕਿਤੇ ਪੂਰਾ ਹੋ ਜਾਏ। ਸੁਨੀਲ ਨੂੰ ਇਹ ਲੱਗਦਾ ਸੀਗਾ ਜਿੱਦਾਂ ਹੀ ਮੋਨਿਕਾ ਕੈਨੇਡਾ ਜਾਏਗੀ ਤਾਂ ਮੈਂ ਵੀ ਉਹਦੇ ਨਾਲ ਕੈਨੇਡਾ ਚਲਾ ਜਾਵਾਂਗਾ। ਇਸੇ ਪਲਾਨ ਦੇ ਤਹਿਤ ਉਹ ਉਹਦੇ ਨਾਲ ਵਿਆਹ ਕਰਵਾਉਂਦਾ ਹੈ ਅਤੇ ਆਪਣਾ ਜਿਹੜਾ ਵਿਆਹ ਸੀਗਾ ਉਹਨੂੰ ਕੋਰਟ ਦੇ ਵਿੱਚ ਰਜਿਸਟਰ ਵੀ ਕਰਵਾਉਂਦਾ ਹੈ। ਪਰ ਇੱਥੇ ਦਿੱਕਤ ਕੀ ਸੀ ਕਿ ਮੋਨਿਕਾ ਨੂੰ ਕੈਨੇਡਾ ਦਾ ਪਰਮਾਨੈਂਟ ਵੀਜ਼ਾ ਨਹੀਂ ਮਿਲਦਾ। ਇਸ ਕਾਰਨ ਉਹ ਕੁਝ ਸਮੇਂ ਬਾਅਦ ਸੀਗਾ ਜਿਹੜਾ ਉਹ ਸੁਨੀਲ ਨੂੰ ਦੱਸਦੀ ਹੈ ਕਿ ਉਹ ਉਹਨੂੰ ਬਾਹਰ ਹਾਲੇ ਨਹੀਂ ਬੁਲਾ ਸਕਦੀ। ਇਸ ਤੋਂ ਇਲਾਵਾ ਹੁਣ ਵਿਆਹ ਤੋਂ ਬਾਅਦ ਜਦੋਂ ਦੁਬਾਰਾ ਮੋਨਿਕਾ ਵਾਪਸ ਇੰਡੀਆ ਆਉਂਦੀ ਹੈ ਤਾਂ ਉਹ ਵਾਪਸ ਕੈਨੇਡਾ ਜਾਣ ਤੋਂ ਵੀ ਮਨ੍ਹਾ ਕਰ ਦਿੰਦੀ ਹੈ। ਇਸ ਕਾਰਨ ਹੁਣ ਸੁਨੀਲ ਨੂੰ ਸੀਗਾ ਜਿਹੜਾ ਉਹ ਡਰ ਸਤਾਉਣ ਲੱਗਦਾ ਹੈ ਕਿ ਅਗਰ ਮੋਨਿਕਾ ਵਾਪਸ ਕੈਨੇਡਾ ਨਹੀਂ ਗਈ ਤਾਂ ਉਹਦਾ ਰਾਜ਼ ਸੀਗਾ ਜਿਹੜਾ ਉਹ ਦੋ ਵਿਆਹ ਵਾਲਾ ਉਹ ਸਾਰਿਆਂ ਦੇ ਸਾਹਮਣੇ ਆ ਜਾਏਗਾ, ਅਤੇ ਨਾਲੇ ਇੱਥੇ ਉਹਨੂੰ ਇਹ ਵੀ ਸੀ ਕਿ ਉਹਦਾ ਕੈਨੇਡਾ ਜਾਣ ਦਾ ਸੁਪਨਾ ਵੀ ਕਿਤੇ ਅਧੂਰਾ ਨਾ ਰਹਿ ਜੇ। ਇਸ ਤੋਂ ਬਾਅਦ ਦੋਵਾਂ 'ਚ ਅਣਬਣ ਸੀਗੀ ਜਿਹੜੀ ਉਹ ਇਸੇ ਕਾਰਨ ਵਧਣ ਲੱਗਦੀ ਹੈ। ਸੁਨੀਲ ਅਕਸਰ ਮੋਨਿਕਾ ਨੂੰ ਕੈਨੇਡਾ ਵਾਪਸ ਜਾਣ ਦੀ ਜਿੱਦ ਕਰਦਾ ਆ ਉਹਦੇ ਅੱਗੇ ਕਿ ਤੂੰ ਵਾਪਸ ਕੈਨੇਡਾ ਚਲੀ ਜਾ, ਜਦੋਂ ਕਿ ਮੋਨਿਕਾ ਕਿਸੇ ਵੀ ਹਾਲ 'ਚ ਹੁਣ ਸੁਨੀਲ ਨੂੰ ਛੱਡ ਕੇ ਬਾਹਰ ਨਹੀਂ ਸੀ ਜਾਣਾ ਚਾਹੁੰਦੀ। ਉਹ ਇਸੇ ਜਿੱਦ 'ਤੇ ਅੜੀ ਸੀਗੀ ਕਿ ਉਹ ਇੰਡੀਆ ਹੀ ਰਹੇਗੀ।
ਇਸੇ ਵਿੱਚ ਉਹਨਾਂ ਦੋਨਾਂ ਦੇ ਰਿਸ਼ਤੇ ਸੀਗੇ ਜਿਹੜੇ ਉਹ ਲਗਾਤਾਰ ਵਿਗੜਨੇ ਸੀਗੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਆ ਤੇ ਇੱਕ ਦਿਨ ਤੰਗ ਆ ਕੇ ਸੁਨੀਲ ਨੇ ਮੋਨਿਕਾ ਨੂੰ ਗੋਲੀ ਮਾਰ ਦਿੱਤੀ ਤੇ ਉਹਦੀ ਲਾਸ਼ ਨੂੰ ਠਿਕਾਣੇ ਲਾ ਦਿੱਤਾ। ਹੁਣ ਸੁਨੀਲ ਆਪਣੇ ਇਸ ਗੁਨਾਹ ਨੂੰ ਛੁਪਾਉਣ ਦੀ ਜੀ ਤੋੜ ਕੋਸ਼ਿਸ਼ ਕਰਦਾ ਰਿਹਾ, ਪਰ ਲੰਬੇ ਸਮੇਂ ਤੱਕ ਉਹ ਐਵੇਂ ਨਹੀਂ ਕਰ ਸਕਿਆ ਤੇ ਫਾਈਨਲੀ 9 ਮਹੀਨੇ ਬਾਅਦ ਉਸ ਦੇ ਗੁਨਾਹ ਤੋਂ ਪਰਦਾ ਉੱਠ ਜਾਂਦਾ ਹੈ। ਫਿਲਹਾਲ ਇਸ ਕੇਸ ਦੀ ਸਥਿਤੀ ਤੇ ਗੱਲ ਕਰੀਏ ਤਾਂ ਸੁਨੀਲ ਤੇ ਮੋਨਿਕਾ ਦੇ ਮਰਡਰ ਤੋਂ ਇਲਾਵਾ ਸਬੂਤ ਮਿਟਾਉਣ ਤੇ ਧੋਖਾਧੜੀ ਦੇ ਮਾਮਲੇ ਚਲਾਏ ਜਾ ਰਹੇ ਹਨ। ਤੇ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਸੁਨੀਲ ਤੇ ਪਹਿਲਾਂ ਤੋਂ ਹੀ ਹਰਿਆਣਾ ਦੇ ਅਲੱਗ-ਅਲੱਗ ਥਾਣਿਆਂ 'ਚ ਕਈ ਅਪਰਾਧਿਕ ਮਾਮਲੇ ਦਰਜ ਸੀਗੇ, ਪਰ ਉਸ ਉੱਤੇ ਕੋਈ ਕਾਰਵਾਈ ਨਹੀਂ ਸੀ ਹੋਈ। ਫਿਲਹਾਲ ਸੁਨੀਲ ਸੀਗਾ ਜਿਹੜਾ ਹੁਣ ਉਹ ਸਜ਼ਾ ਦਾ ਜਿਹੜਾ ਜੇਲ੍ਹ ਦੇ ਵਿੱਚ ਇੰਤਜ਼ਾਰ ਕਰ ਰਿਹਾ ਹੈ। ਇਸ ਮਾਮਲੇ 'ਚ ਮੋਨਿਕਾ ਦੇ ਪਰਿਵਾਰ ਵਾਲਿਆਂ ਨੇ ਕਈ ਹੋਰ ਲੋਕਾਂ ਤੇ ਵੀ ਮੋਨਿਕਾ ਦੀ ਹੱਤਿਆ ਦੇ ਸਾਜ਼ਿਸ਼ ਦੇ ਵਿੱਚ ਸ਼ਾਮਿਲ ਹੋਣ ਦੇ ਆਰੋਪ ਲਾਏ ਹਨ। ਫਿਲਹਾਲ ਪੁਲਿਸ ਉਹਨਾਂ ਆਰੋਪੀਆਂ ਦੀ ਵੀ ਜਾਂਚ ਕਰ ਰਹੀ ਹੈ। ਇਸ ਤੋਂ ਇਲਾਵਾ ਮਾਮਲੇ 'ਚ ਪੁਖਤਾ ਸਬੂਤ ਵੀ ਜੁਟਾ ਰਹੀ ਹੈ ਤਾਂ ਕਿ ਅਪਰਾਧੀਆਂ ਨੂੰ ਕੜੀ ਤੋਂ ਕੜੀ ਸਜ਼ਾ ਮਿਲ ਸਕੇ। ਵੈਸੇ ਤਾਂ ਇਹ ਅਦਾਲਤ ਤੈਅ ਕਰੇਗੀ ਕਿ ਸੁਨੀਲ ਨੂੰ ਉਸ ਦੇ ਲਈ ਕੀ ਸਜ਼ਾ ਮਿਲਣੀ ਚਾਹੀਦੀ ਹੈ, ਪਰ ਉਮੀਦ ਕਰਦੇ ਹਾਂ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਜੋ ਹੋਰ ਲੋਕੀ ਵੀ ਇਸ ਤੋਂ ਸਿੱਖ ਸਕਣ। ਤੇ ਇਹ ਸੀਗੀ ਅੱਜ ਦੀ ਕਹਾਣੀ। ਕੱਲ੍ਹ ਹੋਰ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।